ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Rajveer Kaur ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। Rajveer Kaur ਨੇ ਕੀ ਰਿਪਲਾਈ ਕੀਤਾ Dhillon Preet ਅਤੇ ਮਹਾਂਵੀਰ ਨੂੰ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਦੇਖਦੇ ਰਹੋ।
ਆਹ ਵਾਲੀ ਸਟੋਰੀ ਆਪਾਂ ਪਾਉਣੀ ਨਹੀਂ ਸੀਗੀ, ਪਰ ਪਾਉਣ ਲੱਗੇ ਆ। ਕਿਸੇ ਨੇ ਕਿਹਾ ਸੀਗਾ ਕਿ ਤੁਹਾਡੀ ਰਸੋਈ ਬੜੀ ਛੋਟੀ ਆ। ਰਸੋਈਆਂ ਭਾਵੇਂ ਤੁਸੀਂ ਤਿੰਨ ਤਿੰਨ ਬਣਾ ਲਓ, ਪਰ ਜਦ ਤੱਕ ਮਾਂ ਨਹੀਂ ਨਾ ਹੈਗੀ ਰਸੋਈ 'ਚ, ਤਾਂ ਤਿੰਨ ਰਸੋਈਆਂ ਬਣਾਏ ਦਾ ਕੋਈ ਫਾਇਦਾ ਨਹੀਂ ਆ। ਕਈ ਤਾਂ ਆਪਣੀਆਂ ਮਾਵਾਂ ਆਪ ਹੀ ਘਰੋਂ ਕੱਢ ਦਿੰਦੇ ਆ, ਸਹੀ ਆ।